ਜੀ ਤੁਹਾਡਾ ਸਰਵਨ ਦਾ ਸਵਾਗਤ ਹੈ ਸ਼ਿਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube ਚੈਨਲ ਉਪਰ ਮੇਰਾ ਨਾਮ ਹੈ ਗਗਨਦੀਪ ਸਿੰਘ ਅਤੇ ਦੋਸਤੋ ਤੁਹਾਨੂੰ ਮੈਂ ਦੱਸ ਦਵਾਂ ਕਿ ਪਹਿਲਾਂ ਵਿਆਕਰਨ ਦੀ ਭਾਸ਼ਾ ਤੇ ਉਪਭਾਸ਼ਾ ਦੀਆਂ ਵੀਡੀਓਜ਼ ਦਾ ਪਾਰਟ 1 ਅਤੇ ਪਾਰਟ 2 ਹੋ ਚੁੱਕਿਆ ਹੈ ਦੋਸਤੋ ਜੇਕਰ ਉਹ ਨਹੀਂ ਦੇਖਿਆ ਪਾਰਟ 1 ਐਂਡ ਪਾਰਟ 2 ਦੋਸਤੋ ਤਾਂ ਉਸ ਨੂੰ ਜ਼ਰੂਰ ਦੇਖ ਲਓਗੇ ਕਿਉਂਕਿ ਵੈਰੀ ਵੈਰੀ ਇੰਪੋਰਟੈਂਟ ਹੈ ਮੋਸਟ ਇੰਪੋਰਟੈਂਟ ਹੈ ਪੇਪਰ ਏ ਦੇ ਲਈ ਉਸ ਵਿੱਚੋਂ ਪੇਪਰ ਦੇ ਕੁਐਸਚਨ ਬਣੇ ਸਨ ਜੋ ਮੈਂ ਪਹਿਲਾਂ ਕੰਟੈਂਟ ਇਹੀ ਪ੍ਰੋਵਾਈਡ ਕੀਤਾ ਸੀ ਕੈਂਡੀਡੇਟਸ ਨੂੰ ਅਤੇ ਪੇਪਰ ਏ ਦੇ ਵਿੱਚ ਇਥੋਂ ਕੁਐਸਚਨ ਬਣੇ ਵੀ ਸਨ ਅਤੇ ਦੋਸਤੋ ਇਸ ਵਾਰ ਵੀ ਬਣ ਗਏ ਤਾਂ ਇੱਕ ਮੈਂ ਵੀਡੀਓ ਦਿੱਤੀ ਸੀ ਈਟੀਟੀ ਵਾਲਿਆਂ ਦੇ ਲਈ ਜੇਕਰ ਉਹ ਨਹੀਂ ਦੇਖੀ ਤਾਂ ਦੇਖ ਲੈਣਾ ਕਿ ਪੇਪਰ ਏ ਦੇ ਵਿੱਚੋਂ ਕਿੱਥੋਂ-ਕਿੱਥੋਂ ਕੁਐਸਚਨ ਪੁੱਛੇ ਜਾਂਦੇ ਹਨ ਸਾਨੂੰ ਇਹਨਾਂ ਵੀ ਪਤਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੇਕਰ ਅਸੀਂ ਕਿਸੇ ਵੀ ਪੇਪਰ ਨੂੰ ਕਰੈਕ ਕਰਨਾ ਹੈ ਤਾਂ ਪਹਿਲਾਂ ਸਟਰੈਟਜੀ ਪਲਾਨਿੰਗ ਹੋਣੀ ਉਸ ਦੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਦੋਸਤੋ ਤਾਂ ਦੋਸਤੋ ਅੱਜ ਆਪਾਂ ਗੱਲ ਕਰਾਂਗੇ ਵਿਆਕਰਨ ਦੇ ਜੋ ਮਹੱਤਵਪੂਰਨ ਕੁਐਸਚਨ ਹਨ ਜੋ ਕਿ ਪਹਿਲਾਂ ਮੈਂ ਭਾਸ਼ਾ ਤੇ ਉਪਭਾਸ਼ਾ ਬਾਰੇ ਕਰਵਾ ਦਿੱਤਾ ਹੈ ਅਤੇ ਅੱਜ ਆਪਾਂ ਉਹਨਾਂ ਦੇ ਐਮਸੀਕਿਊ ਕਰਾਂਗੇ ਦੋਸਤੋ ਜੇਕਰ ਦੋਸਤੋ ਕੋਈ ਵੀਡੀਓ ਨੂੰ ਸਕਿਪ ਕਰਨੀ ਚਾਹੁੰਦਾ ਹੈ ਤਾਂ ਕਿਰਪਾ ਕਰਕੇ ਹੁਣੇ ਸਕਿਪ ਕਰਕੇ ਟਾਈਮ ਵੇਸ ਨਾ ਕਰਦੇ ਹੋਏ ਕੋਈ ਹੋਰ ਇਸ ਤੋਂ ਵੀ ਵਧੀਆ ਵੀਡੀਓ ਜੇਕਰ ਮਿਲਦੀ ਹੈ ਤਾਂ ਉਸ ਨੂੰ ਦੇਖ ਲਓ ਦੋਸਤੋ ਅਤੇ ਜੋ ਦੇਖਣਾ ਚਾਹੁੰਦਾ ਹੈ ਉਹ ਵੀਡੀਓ ਨੂੰ ਐਂਡ ਤੱਕ ਦੇਖੋ ਕਿਉਂਕਿ ਮੋਸਟ ਇੰਪੋਰਟੈਂਟ ਹੈ ਇਹ ਅੱਜ ਵਾਲੇ ਪ੍ਰੇਸ਼ਨ ਜੋ ਕਿ ਪੇਪਰ ਵਿੱਚ ਵਾਰ-ਵਾਰ ਪੁੱਛੇ ਗਏ ਹਨ ਤਾਂ ਦੋਸਤੋ ਵੀਡੀਓ ਵਧੀਆ ਲੱਗੀ ਸਾਨੂੰ ਲਾਈਕ ਕਰਨਾ ਕਮੈਂਟ ਕਰਨਾ ਸ਼ੇਅਰ ਕਰਨਾ ਵੱਧ ਤੋਂ ਵੱਧ ਅਤੇ ਜੇਕਰ ਚੈਨਲ ਦੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ ਦੋਸਤੋ ਨਾਲ-ਨਾਲ ਮੈਂ ਐਕਸਪਲੇਨੇਸ਼ਨ ਵੀ ਦਵਾਗਾ ਇਹਨਾ ਕੁਐਸਚਨਾਂ ਦੀ ਸਭ ਤੋਂ ਪਹਿਲਾ ਕੁਐਸਚਨ ਹੈ ਦੋਸਤੋ ਜੋ ਕਿ ਪੀਐਸ ਟੈਟ ਵਾਲਿਆਂ ਲਈ ਸੀ ਟੈਟ ਵਾਲਿਆਂ ਲਈ ਈਟੀਟੀ ਵਾਲਿਆਂ ਲਈ ਬਹੁਤ ਹੀ ਜ਼ਿਆਦੇ ਮਹੱਤਵਪੂਰਨ ਰੋਲ ਅਦਾ ਕਰੇਗਾ ਅਤੇ ਪੇਪਰ ਈ ਦੇ ਲਈ ਵੀ ਦੋਸਤੋ ਕੁਐਸਚਨ ਬਣਿਆ ਸੀ ਇਹ ਨਹੀਂ ਪਤਾ ਕਿ ਕਿਹੜੇ ਪੇਪਰ 'ਚ ਬਣਿਆ ਸੀ ਇਹ ਮਾਤ ਭਾਸ਼ਾ ਹੁੰਦੀ ਹੈ ਸਿੱਧਾ ਉਹਨਾਂ ਨੇ ਇਹ ਪੁੱਛਿਆ ਸੀ ਆਪਸ਼ਨਾਂ 'ਚ ਕਹਿੰਦਾ ਹੈ ਆਪਣੇ ਇਲਾਕੇ ਵਿੱਚ ਬੋਲੀ ਜਾਂਦੀ ਸਥਾਨਕ ਭਾਸ਼ਾ ਸਾਰੇ ਦੇਸ਼ ਵਿੱਚ ਬੋਲੀ ਜਾਂਦੀ ਭਾਸ਼ਾ ਟਕਸਾਲੀ ਭਾਸ਼ਾ ਜਾਂ ਘਰ ਵਿੱਚ ਮਾਪੇ ਦੁਆਰਾ ਬੋਲੀ ਜਾਂਦੀ ਭਾਸ਼ਾ ਨੂੰ ਕੀ ਆ ਜਾਂਦਾ ਹੈ ਤਾਂ ਇਸ ਦਾ ਰਾਈਟ ਆਨਸਰ ਤਾਂ ਸਿੱਧਾ ਸਿੱਧਾ ਹੋ ਜਾਵੇਗਾ ਮਾਂ ਘਰ ਵਿੱਚ ਮਾਪੇ ਦੁਆਰਾ ਕੀ ਆ ਜੋ ਬੋਲੀ ਜਾਂਦੀ ਹੈ ਉਸ ਨੂੰ ਮਾਤ ਪਾਸ਼ਾ ਕਿਹਾ ਜਾਂਦਾ ਹੈ हां दोस्तों एनआई नहीं ਆਪਾਂ ਇੱਕ ਇੱਕ ਆਪਸ਼ਨ ਨੂੰ ਵੀ ਦੇਖਾਂਗੇ ਕਿ ਕੀ ਹੋ ਸਕਦਾ ਹੈ ਆਪਣੇ ਇਲਾਕੇ ਵਿੱਚ ਬੋਲੀ ਜਾਂਦੀ ਸਥਾਨਕ ਭਾਸ਼ਾ ਮਤਲਬ ਕੀ ਆਸੀ ਪਹਿਲਾਂ ਕੀਤਾ ਹੈ ਉਪ ਭਾਸ਼ਾ ਉਹ ਕਿਹੜੀ ਹੁੰਦੀ ਹੈ ਉਪ ਭਾਸ਼ਾ ਹੁੰਦੀ ਹੈ दोस्तों ਜਿਸ ਤਰ੍ਹਾਂ ਕੀ ਹੋ ਗਿਆ ਮਾਜੀ ਹੋਗੀ ਮਲਵਈ ਹੋਗੀ ਦੁਆਬੀ ਹੋਗੀ ਪਵਦੀ ਹੋਗੀ ਇਹ ਚਾਰ ਕੀ ਹਨ ਸਾਡੇ ਪੰਜਾਬ ਵਿੱਚ ਬੋਲੇ ਜਾਂਦਿਆਂ ਵਕ ਕੋ ਬਕਰੀ ਏਰੀਏ ਦੇ ਵਿੱਚ ਤਾਂ ਕੁਐਸਚਨ ਸਿੱਧਾ ਆ ਸਕਦਾ ਹੈ ਤੇ ਇਹ ਕੀ ਹਨ ਉਪਭਾਸ਼ਾ ਹਨ ਅਤੇ ਜੋ ਮਾਦੀ ਹੈ ਇਹ ਕੀ ਹੈ ਸਾਡੀ ਟਕਸਾਲੀ ਵੀ ਹੈ ਤਾਂ ਇਹ ਵੀ ਕੁਐਸਚਨ ਸਿੱਧਾ ਹੀ ਪੇਪਰ ਦੇ ਵਿੱਚ ਆਉਂਦਾ ਹੈ ਦੋਸਤੋ ਤਾਂ ਸਥਾਨਕ ਭਾਸ਼ਾ ਕਿਹੜੀ ਹੁੰਦੀ ਹੈ ਮਤਲਬ ਕਿ ਉਪਭਾਸ਼ਾ ਹੁੰਦੀ ਹੈ ਇਲਾਕੇ ਦੇ ਆਧਾਰ ਤੇ ਬੋਲੀ ਜਾਣ ਵਾਲੀ ਉਹ ਕੀ ਹੈ ਉਪਭਾਸ਼ਾ ਹੋਊਗੀ ਅਤੇ ਨੈਕਸਟ ਦੀ ਗੱਲ ਕੀਤੀ ਜਵੇ অপਸ਼ਨ ਕਹਿੰਦਾ ਹੈ ਸਾਰੇ ਦੇਸ਼ ਵਿੱਚ ਬੋਲੀ ਜਾਂਦੀ ਭਾਸ਼ਾ ਤਾਂ ਸਾਨੂੰ ਪਤਾ ਹੈ ਸਰ ਜੀ ਅਸੀਂ ਕੀਤਾ ਹੈ ਉਸ ਨੂੰ ਕੀ ਹੈ ਰਾਸ਼ਟਰੀ ਭਾਸ਼ਾ ਵੀ ਕਿਹਾ ਜਾਂਦਾ ਹੈ ਰਾਸ਼ਟਰੀ ਭਾਸ਼ਾ ਤੇ ਰਾਸ਼ਟਰੀ ਭਾਸ਼ਾ ਕਿਹੜੀ ਹੈ ਸਾਡੀ ਹਿੰਦੀ ਹੈ ਇਹ ਵੀ ਯਾਦ ਰੱਖਣਾ ਦੋਸਤੋ ਤੇ ਹਿੰਦੀ 343 ਆਰਟੀਕਲ ਦੇ ਵਿੱਚ ਦੇਸ਼ ਦੀ ਰਾਸ਼ਟਰੀ ਭਾਸ਼ਾ ਦੀ ਗੱਲ ਹੋਈ ਹੈ ਦੋਸਤੋ ਇਹ ਵੀ ਯਾਦ ਰੱਖਣ ਵਾਲੀ ਗੱਲ ਹੈ ਤੁਹਾਡੇ ਪੋਲੀਟੀਕਲ ਜਾਂ ਹਿਸਟਰੀ ਦੇ ਵਿੱਚ ਇਹ ਕੁਐਸਚਨ ਬਣ ਸਕਦਾ ਹੈ ਅਗਲੀ ਆਪਸ਼ਨ ਕਹਿੰਦਾ ਹੈ ਟਕਸਾਲੀ ਭਾਸ਼ਾ ਦਾ ਦੋਸਤੋ ਟਕਸਾਲੀ ਭਾਸ਼ਾ ਕਿਹੜੀ ਹੈ ਸਾਡੀ ਸਰਜੀ ਮਾਜੀ ਹੈ ਤੇ ਮਾਝੇ ਵਿੱਚ 4 ਜ਼ਿਲ੍ਹੇ ਆਉਂਦੇ ਹਨ ਇੱਕ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਤੇ ਤਰਨਤਾਰਨ ਇਹ ਕੀ ਹੈ ਪਤਾ ਹੋਣੇ ਬਹੁਤ ਹੀ ਜ਼ਿਆਦਾ ਜ਼ਰੂਰੀ ਹਨ ਤੇ ਮਾਝੇ ਨੂੰ ਕੀ ਕਿਹਾ ਜਾਂਦਾ ਹੈ ਆਪਾਂ ਕੱਲ ਪੜਿਆ ਸੀ ਮੱਧ ਦਾ ਭਾਗ ਕਿਹਾ ਜਾਂਦਾ ਹੈ ਮੱਧ ਦਾ ਏਰੀਆ ਹੁੰਦਾ ਹੈ ਉਸ ਨੂੰ ਮਾਜੀ ਕਹਿੰਦੇ ਹਨ ਇਹ ਤਾਂ ਦੋਸਤੋ ਇੰਪੋਰਟੈਂਟ ਜਿਹੜੇ ਕੁਐਸਚਨ ਬਣ ਸਕਦੇ ਹਨ ਉਹ ਤੁਹਾਨੂੰ ਮੈਂ ਦੱਸ ਦਿੱਤਾ ਤੇ ਨੈਕਸਟ ਦਿੱਤਾ ਆਪਾਂ ਗੱਲ ਕਰ ਲਈ ਸੀ ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਦੋਸਤੋ ਘਰ ਵਿੱਚ ਮਾਪੇ ਬਾਪ ਦੁਆਰਾ ਬੋਲੀ ਜਾਂਦੀ ਭਾਸ਼ਾ ਨੂੰ ਮਾਤ ਭਾਸ਼ਾ ਕਿਹਾ ਜਾਂਦਾ ਹੈ ਨੈਕਸਟ ਕਹਿੰਦਾ ਹੈ ਜੀ ਇਲਾਕੇ ਦੇ ਆਧਾਰ ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ ਅਸੀਂ ਹੁਣੇ ਦੇਖਿਆ ਹੈ ਕਿ ਇਲਾਕੇ ਦੇ ਆਧਾਰ ਤੇ ਕੋਈ ਵੀ ਆ ਐਡਾ ਵੱਡਾ ਪੰਜਾਬ ਹੈ ਤਾਂ ਇੱਥੇ ਕੀ ਹੈ ਸਾਨੂੰ ਪਤਾ ਹੈ ਕਿ ਤਿੰਨ ਦਰਿਆ ਵਗਦੇ ਹਨ ਤਿੰਨ ਦਰਿਆ ਵਗਦੇ ਹਨ ਤਾਂ ਤਿੰਨ ਏਰੀਏ ਬਣਗੇ ਤਾਂ ਇਲਾਕੇ ਬਣਗੇ ਤਾਂ ਇੱਥੇ ਸਾਨੂੰ ਪਤਾ ਹੈ ਕਿ ਵਿਆਸ ਅਤੇ ਸਤਲੁਜ ਦੇ ਵਿਚਕਾਰਲੇ ਇਲਾਕੇ 'ਚ ਕੀ ਬੋਲੀ ਜਾਂਦੀ ਹੈ ਦੁਆਬੀ ਬੋਲੀ ਜਾਂਦੀ ਹੈ ਜੀ ਇੱਥੇ ਕੀ ਬੋਲੀ ਜਾਂਦੀ ਹੈ ਮਾਜੀ ਬੋਲੀ ਜਾਂਦੀ ਹੈ ਤੇ ਇੱਥੇ ਮਲਵਈ ਬੋਲੀ ਜਾਂਦੀ ਹੈ ਮਾਲਵੇ ਏਰੀਏ ਦੇ ਵਿੱਚ ਤਾ ਇਸ ਦਾ ਰਾਈਟ ਆਨਸਰ ਜੋ ਹੋਵੇਗਾ ਉਹ ਹੋਵੇਗਾ ਇਲਾਕੇ ਦੇ ਆਧਾਰ ਤੇ ਬੋਲੀ ਜਾਂਦੀ ਨੂੰ ਕੀ ਕਵਾਂਗੇ ਅਸੀਂ ਉਪਭਾਸ਼ਾ ਕਵਾਂਗੇ ਬਸ ਦਾ ਸਾਡੀ ਕੀ ਹੈ ਪੰਜਾਬੀ ਹੈ ਪੰਜਾਬ ਦੀ ਬੋਲੀ ਰਾਜ ਭਾਸ਼ਾ ਹੈ ਬਟ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਆ ਜਾਂਦਾ ਹੈ ਉਪਭਾਸ਼ਾ ਆ ਜਾਂਦੀ ਹੈ ਨੈਕਸਟ ਦੋਸਤੋ ਦੇਖੋ ਇੱਥੇ ਆਪਸ਼ਨ ਦੇ ਵਿੱਚ ਭਾਸ਼ਾ ਤਾਂ ਭਾਸ਼ਾ ਦੇ ਅੰਗ ਅਸੀਂ ਕੀਤੇ ਸਨ ਕਿੰਨੇ ਹਨ ਸਾਡੇ ਦੋਸਤੋ ਜੋ ਅੰਗ ਹਨ ਅਨੁਸਾਰ ਜੀ ਉਹ ਚਾਰ ਹਨ ਅਤੇ ਜਿਗ ਰੂਪ ਦੀ ਗੱਲ ਕੀਤੀ ਹੈ ਭਾਸ਼ਾ ਦੇ ਰੂਪ ਦੋ ਹਨ ਦੋਸਤੋ ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ ਅੰਗ ਜਿਹੜੇ ਚਾਰ ਹਨ ਉਹ ਕੀ ਹੈ ਇੱਕ ਤਾਂ ਸਰਜੀ ਧੁਨੀ ਹੈ ਧੁਨੀ ਹੈ ਦੂਜਾ ਹੈ ਸ਼ਬਦ ਹੈ ਸ਼ਬਦ ਹੈ ਤੀਜਾ ਵਾਕ ਹੈ ਤੇ ਚੌਥਾ ਕੀ ਹੈ ਉਸ ਵਾਕ ਦਾ ਅਰਥ ਹੋ ਜਾਵੇਗਾ ਜੀ ਤਾਂ ਇਹ ਤਾਂ ਯਾਦ ਰੱਖਣਾ ਦੋਸਤੋ ਚਾਰ ਕੀ ਹਨ ਅੰਗ ਹਨ ਅਤੇ ਜੇਕਰ ਗੱਲ ਕੀਤੀ ਜਾਵੇ ਰੂਪ ਤਾਂ ਉਹ ਕੀ ਹੈ ਇੱਕ ਬੋਲਚਾਲ ਦੀ ਭਾਸ਼ਾ ਤੇ ਦੂਜਾ ਕਿਹੜਾ ਹੋ ਗਿਆ ਉਹ ਹੋ ਗਿਆ ਲਿਖਤੀ ਭਾਸ਼ਾ ਇਹ ਦੋ ਰੂਪ ਹਨ ਮਨੁੱਖ ਆਪ ਦੇ ਹਾਸ ਭਾਵ ਪ੍ਰਗਟ ਕਰਨ ਲਈ ਬੋਲਚਾਲ ਦੀ ਭਾਸ਼ਾ ਜਾਂ ਲਿਖਤੀ ਭਾਸ਼ਾ ਮਤਲਬ ਕਿ ਭਾਸ਼ਾ ਦਾ ਇਸਤੇਮਾਲ ਕਰਦਾ ਹੈ ਉਪਭਾਸ਼ਾ ਦੀ ਗੱਲ ਕੀਤੀ ਹੈ ਮੈਂ ਤੁਹਾਨੂੰ ਦੱਸਿਆ ਹੈ ਪੰਜਾਬ ਦੇ ਵਿੱਚ ਸਰ ਜੀ ਕਿੰਨੀਆਂ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ ਚਾਰ ਬੋਲੀਆਂ ਜਾਂਦੀਆਂ ਨੇ ਮਾਜੀ ਦੁਆਬੀ ਮਲਵਈ ਤੇ ਪੁਆਦੀ ਮਾਜੀ ਹੈ ਜੋ ਇੱਕ ਹੀ ਹੈ ਤੁਹਾਨੂੰ ਮੈਂ ਦੱਸਿਆ ਹੈ ਟਕਸਾਲੀ ਬੋਲੀ ਹੈ ਟਕਸਾਲੀ ਬੋਲੀ ਹੈ ਜੋ ਕਿ ਸਰਕਾਰੀ ਕੰਮ ਕਾਜ ਜਾਂ ਹੋਰ ਵਿਦਿਅਕ ادارے ਜਾਂ ਕਿਤੇ ਹੋਰ ਤਾਂ ਕੀ ਹੈ ਬੋਲੀ ਜਾਂਦੀ ਹੈ ਤੇ ਇਹ ਕੀ ਹੈ ਟਕਸਾਲੀ ਭਾਸ਼ਾ ਇਸ ਨੂੰ ਕੁੰਦਾ ਮਾਨ ਹਾਸਲ ਹੋਇਆ ਹੈ ਦਵਾਬੀ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਚਾਰਜ ਲੈਣ ਵਿੱਚ ਬੋਲੀ ਜਾਂਦੀ ਹੈ ਦੋ ਦਰਿਆਵਾਂ ਦੇ ਵਿਚਲੇ ਇਲਾਕੇ ਨੂੰ ਕੀ ਕਹਿੰਦਾ ਹੈ ਦਵਾਬਾ ਜਾਂ ਦਵਾਬੀ ਕਿੱਥੇ ਬੋਲੀਦੀ ਹੈ ਦੋ ਦਰਿਆਵਾਂ ਵਿਚਲੇ ਕਿਹੜੇ-ਕਿਹੜੇ ਸਰ ਜੀ ਇੱਕ ਬਿਆਸ ਤੇ ਦੂਜਾ ਕਿਹੜਾ ਹੋ ਗਿਆ ਸਤਲੁਜ ਕੀ ਹੈ ਹੋ ਗਿਆ ਤਾਂ ਇਹ ਕੀ ਹੈ ਦਵਾਬੀ ਇੱਕ ਕੁਐਸਚਨ ਹੋਰ ਬਣਦਾ ਹੈ ਦੋਸਤੋ ਤਾਂ ਦੇਖੋ ਕਵੈਸਚਨ ਏ ਆਉਂਦਾ ਹੈ ਕਿ ਵਾਵੇ ਦੀ ਥਾਂ ਤੇ ਬੱਬਾ ਕਿਹੜੀ ਭਾਸ਼ਾ ਵਿੱਚ ਬੋਲੇ ਨੇ ਕਿਹੜੇ ਇਲਾਕੇ ਵਿੱਚ ਬੋਲੇ ਜਾਂਦਾ ਹੈ ਤਾਂ ਦੇਖੋ ਮੈਂ 깔 ਟ੍ਰਿਕ ਦੱਸੀ ਸੀ ਦਵਾਬਾ ਜਿੱਦੋਂ ਬੋਲਦੇ ਆ ਪਿੱਛੇ ਕੀ ਆਉਂਦੀ ਹੈ ਬੱਬੇ ਦੀ ਆਵਾਜ਼ ਆਉਂਦੀ ਹੈ ਤਾਂ ਜਿੱਥੇ ਬੱਬੇ ਦੀ ਆਵਾਜ਼ ਮਗਰ ਆਵੇਗੀ ਉੱਥੇ ਵਾਵੇ ਦੀ ਥਾਂ ਤੇ ਬੱਬਾ ਬੋਲਿਆ ਜਾਵੇਗਾ ਤਾਂ ਦੋਸਤੋ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਕਿਉਂਕਿ ਪੇਪਰ ਦੇ ਵਿੱਚ ਇਹ ਕੁਐਸਚਨ ਬੰਦ ਆ ਹੀ ਹੁੰਦਾ ਹੈ ਨੈਕਸਟ ਦੇਖਿਆ ਜਾਵੇ ਕਹਿੰਦਾ ਹੈ ਮਾਜੀ ਦੀ ਭਾਸ਼ਾ ਹੈ ਅਸੀਂ ਹੁਣੇ ਕੀਤਾ ਹੈ ਕਿ ਭਾਸ਼ਾ ਦੇ ਰੂਪ ਹਨ ਤਾਂ ਇਹ ਤਾਂ ਨਹੀਂ ਆ ਸਕਦਾ ਦੋਸਤੋ ਇਹ ਆਪਸ਼ਨ ਹਨ ਬੜੀਆਂ ਨਾਲ ਨਾਲ ਆਪਸ਼ਨ ਆ ਪਾਈਆਂ ਗਈਆਂ ਹਨ ਤਾਂ ਮਾਜੀ ਦੀ ਭਾਸ਼ਾ ਕੀ ਹੈ ਸਾਡੀ ਉਪ ਭਾਸ਼ਾ ਹੈ ਇਲਾਕਾ ਜਾਣ ਕੇ ਦਿੱਤਾ ਹੋਇਆ ਹੈ ਗਲਤ ਕਰਨ ਦੇ ਲਈ ਤਾਂ ਵਿਆਕਰਨ ਨਹੀਂ ਆ ਸਕਦਾ ਉਪ ਭਾਸ਼ਾ ਕੀ ਹੈ ਮਾਜੀ ਹੈ ਤੇ ਮਾਜੀ ਦੀ ਭਾਸ਼ਾ ਕੀ ਇੱਕ ਉਪ ਭਾਸ਼ਾ ਹੈ ਉਪ ਬੋਲੀ ਵੀ ਆ ਸਕਦਾ ਹੈ ਮਾਜੀ ਕਿਸ ਖੇਤਰ ਵਿੱਚ ਬੋਲੀ ਜਾਂਦੀ ਹੈ ਸਰ ਜੀ ਸਾਨੂੰ ਪਤਾ ਹੈ ਦੁਆਬੇ ਦੇ ਵਿੱਚ ਤਾਂ ਨਹੀਂ ਬੋਲੀ ਜਾਂਦੀ ਪਰ ਸਾਨੂੰ ਇੰਨਾ ਪਤਾ ਹੈ ਦੁਆਬੇ ਦੇ ਵਿੱਚ 4 ਜ਼ਿਲ੍ਹੇ ਆਉਂਦੇ ਹਨ ਜਲੰਧਰ, ਕਰਪੂਰਥਲਾ, ਨਾਵਾ ਸ਼ਹਿਰ ਤੇ ਹੁਸ਼ਿਆਰ ਪਰ ਪਵਾਦਾ ਜੋ ਏਰੀਆ ਹੁੰਦਾ ਹੈ ਪਹਾੜਾਂ ਦੇ ਪੈਰਾਂ ਦਾ ਇਲਾਕਾ ਜਾਂ ਹੋਰ ਜਿਹੜੀਆਂ ਦੋ ਚੀਜ਼ਾਂ ਦੱਸੀਆਂ ਨੇ ਤੁਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਦੇਖ ਲੈਣਾ ਦੋਸਤੋ ਮਾਝਾ ਇਸ ਦੇ ਵਿੱਚ ਵੀ ਚਾਰਜ ਲੈ ਆਉਂਦੇ ਹਨ ਅਤੇ ਝੰਗ ਇਹ ਤਾਂ ਪਾਕਿਸਤਾਨ ਦੇ ਵਿੱਚ ਹੈ ਤਾਂ ਇਹ ਨਹੀਂ ਹੋ ਸਕਦਾ ਤਾਂ ਮਾਝੀ ਕਿਸ ਖੇਤਰ ਵਿੱਚ ਬੋਲੀ ਜਾਂਦੀ ਹੈ ਸਾਰਿਆਂ ਨੂੰ ਪਤਾ ਹੈ ਕਿ ਮਾਝੇ ਏਰੀਆ ਦੇ ਵਿੱਚ ਮਾਝੀ ਬੋਲੀ ਜਾਂਦੀ ਹੈ ਨੈਕਸਟ ਦੀ ਗੱਲ ਕੀਤੀ ਹੈ ਵੇ ਕਹਿੰਦਾ ਹੈ ਮਾਝੀ ਕਿਸ ਜ਼ਿਲ੍ਹੇ ਵਿੱਚ ਬੋਲੀ ਜਾਂਦੀ ਹੈ ਬੇਰੀ ਇੰਪੋਰਟੈਂਟ ਦੋਸਤੋ ਮੈਂ ਮਾਝੇ ਦੇ ਮਾਝੇ ਏਰੀਏ ਚਾਰ ਦੱਸੇ ਹਨ ਇਹ ਦੋਸਤੋ ਪੇਪਰ ਦੇ ਵਿੱਚ ਬਣੇ ਹੋਏ ਕੁਐਸਚਨ ਹਨ ਦੇਖੋ ਹੁਣ ਪੇਪਰ ਨੂੰ ਦੇਖ ਕੇ ਐਨਲਿਸਿਸ ਕਰਕੇ ਹੀ ਮੈਂ ਦੇਖਿਆ ਹੈ ਕਿ ਕਿਹੜੀ ਕਿਹੜੀ ਤਰ੍ਹਾਂ ਦੇ ਕੁਐਸਚਨ ਪੁੱਛੇ ਗਏ ਹਨ ਐਗਜ਼ਾਮੀਨਰ ਵੱਲੋਂ ਤੇ ਪੁੱਛੇ ਜਾਣਗੇ ਵੀ ਤਾਂ ਦੋਸਤੋ ਇਸ ਕਰਕੇ ਮੈਂ ਵਾਰ-ਵਾਰ ਕਹਨਾ ਹੁਣ ਦੇਖੋ ਅੰਮ੍ਰਿਤਸਰ ਅਸੀਂ ਪੜਿਆ ਹੈ ਮਾਝੇ ਏਰੀਏ ਦਾ ਖੇਤਰ ਹੈ ਇਸ ਕਰਕੇ ਕਹਿੰਦਾ ਹਾਂ ਕਿ ਤੁਸੀਂ ਯਾਦ ਰੱਖੋ ਕਿਹੜੇ ਕਿਹੜੇ ਜ਼ਿਲ੍ਹੇ ਕਿੱਥੇ-ਕਿੱਥੇ ਹਨ ਪਟਿਆਲਾ ਨਹੀਂ ਆ ਸਕਦਾ ਜਲੰਧਰ ਨਹੀਂ ਆ ਸਕਦਾ ਫਰੀਦਕੋਟ ਨਹੀਂ ਆ ਸਕਦਾ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਅੰਮ੍ਰਿਤਸਰ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ ਨੈਕਸਟ ਕਹਿੰਦਾ ਹੈ ਜੀ ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਹੈ ਤਾਂ ਪੰਜਾਬ ਦੀ ਟਕਸਾਲੀ ਭਾਸ਼ਾ ਹੁਣ ਪਟਵਾਰੀ ਦੇ ਵਿੱਚ ਕੁਐਸਚਨ ਬਣਿਆ ਸੀ ਇਹ ਪੇਪਰ A ਦੇ ਵਿੱਚ ਤੇ B ਦੇ ਵਿੱਚ ਦੋਨਾਂ ਦੇ ਵਿੱਚ ਇਹ ਕੁਐਸਚਨ ਪੁੱਛਿਆ ਜਾਂਦਾ ਹੈ ਟਕਸਾਲੀ ਭਾਸ਼ਾ ਹੈ ਜੋ ਉਹ ਕਿਹੜੀ ਹੈ ਸਾਡੀ ਮਾਜੀ ਹੈ ਦੋਸਤੋ ਨੈਕਸਟ ਕਹਿੰਦਾ ਹੈ ਜੀ ਅੰਮ੍ਰਿਤਸਰ ਦੇ ਖੇਤਰ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ ਦੋਸਤੋ ਇੱਥੇ ਭਾਸ਼ਾ ਕਰ ਰੋ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ ਤਾਂ ਉੱਥੇ ਕਿਹੜੀ ਬੋਲੀ ਜਾਂਦੀ ਹੈ ਜੀ ਮਾਜੀ ਬੋਲੀ ਜਾਂਦੀ ਹੈ ਨੈਕਸਟ ਕਹਿੰਦਾ ਹੈ ਜੀ ਮਲਵਈ ਕੀ ਹੈ ਹੁਣ ਦੇਖੋ ਦੋਸਤੋ ਨਾਲ-ਨਾਲ ਦੇ ਇੱਕੋ ਜਿਹੇ ਕੁਐਸਚਨ ਹਨ ਵਟ ਕੀ ਹੈ ਵੱਖੋ-ਵੱਖਰੇ ਪੇਪਰਾਂ 'ਚ ਆਏ ਹਨ ਉਹਨਾਂ ਤੋਂ ਦੇਖ ਕੇ ਇੱਥੇ ਕੀ ਹੈ ਇਕੱਠੇ ਕਰ ਲਏ ਤਾਂ ਜੋ ਤੁਹਾਨੂੰ ਸਮਝਣ ਵਿੱਚ ਕੋਈ ਪਰੇਸ਼ਾਨੀ ਨਾ ਆਵੇ ਤਾਂ ਮਲਵਈ ਕੀ ਹੈ ਸਰ ਜੀ ਇਹ ਵੀ ਕੀ ਹੈ ਉਪਭਾਸ਼ਾ ਹੈ ਤਾਂ ਇਸ ਦਾ ਰਾਈਟ ਆਨਸਰ ਉਪਭਾਸ਼ਾ ਹੋ ਜਾਵੇਗਾ ਜੀ ਨੈਕਸਟ ਕਹਿੰਦਾ ਹੈ ਜੀ ਮਲਵਈ ਕਿਸ ਖੇਤਰ ਵਿੱਚ ਬੋਲੀ ਜਾਂਦੀ ਹੈ ਮਲਵਈ ਹੈ ਜੋ ਉਹ ਮਾਲਵੇ ਖੇਤਰ ਵਿੱਚ ਬੋਲੀ ਜਾਂਦੀ ਹੈ ਬਟ ਮਾਲਵੇ ਤੋਂ ਵੀ ਕੀ ਆਪਾਂ ਇੱਕ ਕੁਐਸਚਨ ਹੋਰ ਬੰਦਾ ਹੈ ਕਿ ਵਾਵੇ ਦੀ ਥਾਂ ਤੇ ਮੰਮਾ ਬੋਲਿਆ ਜਾਂਦਾ ਹੈ ਜਿਵੇਂ ਫੋਰ ਐਗਜ਼ਾਮਪਲ 32 ਨੂੰ ਕੀ ਕਹਿ ਦਿੱਤਾ 32 ਕਹਿ ਦਿੱਤਾ ਤਾਂ ਵਾਵੇ ਦੀ ਥਾਂ ਤੇ ਕੀ ਬੋਲਿਆ ਗਿਆ ਮੰਮਾ ਬੋਲਿਆ ਗਿਆ ਹੈ ਤਾਂ ਦੇਖੋ ਮਾਲਵਾ ਮੰਮੇ ਤੋਂ ਸ਼ੁਰੂ ਹੁੰਦਾ ਹੈ ਤਾਂ ਉੱਥੇ ਕੀ ਹੈ ਮੰਮੇ ਦੀ ਆਵਾਜ਼ ਆਉਂਦੀ ਹੈ ਦੋਸਤੋ ਹਾਂ ਜੇਕਰ ਤੁਸੀਂ ਕਹੋ ਕਿ ਸਰਦੀ ਮਾਝਾ ਵੀ ਮੰਮੇ ਤੋਂ ਸ਼ੁਰੂ ਹੁੰਦਾ ਹੈ ਬਟ ਦੇਖੋ ਦੋਸਤੋ ਇਹ ਦੇਖੋ ਨਾ ਮਾਲਵੇ ਦੇ ਵਿੱਚ ਅੱਗੋਂ ਤਾਂ ਮੰਮੇ ਤੋਂ ਸ਼ੁਰੂਆ ਹੁੰਦਾ ਹੈ ਪਿੱਛੇ ਕੀ ਹੈ ਵਾਵੇ ਦਾ ਵੀ ਆਵਾਜ਼ ਆਉਂਦੀ ਹੈ ਤਾਂ ਵਾਵਾ ਵੀ ਆ ਗਿਆ ਤਾਂ ਦੋਸਤੋ ਹੈ ਨਾ ਹੈਲਪਫੁਲ ਟ੍ਰਿਕ ਤੁਹਾਡੇ ਲਈ ਮਤਲਬ ਕਿ ਇਹ ਕਨਫਿਊਜ਼ਨ ਵੀ ਤੁਹਾਡੀ ਦੂਰ ਹੋ ਗਈ ਕਿ ਮਾਝਾ ਤਾਂ ਇੱਥੇ ਆ ਨਹੀਂ ਸਕਦਾ ਵਾਵੇ ਦੀ ਥਾਂ ਤੇ ਮਮਾ ਕਿੱਥੇ ਬੁਲੇ ਜਾਂਦਾ ਮਾਲਵੇ ਵਿੱਚ ਹੀ ਬੋਲਿਆ ਜਾਂਦਾ ਹੈ ਜੀ ਨੈਕਸਟ ਕਹਿੰਦਾ ਹੈ ਦਵਾਬੀ ਕਿਸ ਖੇਤਰ ਦੀ ਭਾਸ਼ਾ ਹੈ ਦਵਾਬੀ ਹੈ ਜੋ ਪਹਿਲਾਂ ਤਾਂ ਕੁਐਸਚਨ ਵਾਵੇ ਦੀ ਥਾਂ ਤੇ ਦਵਾਬੀ ਕਿਹਾ ਤਾਂ ਪਿੱਛੇ ਕੀ ਆ ਬੱਬਾ ਆ ਗਿਆ ਜਿਵੇਂ ਬੈਡ ਕੇ ਦੀ ਬੱਖੀ ਵਿੱਚ ਬੱਟਾ ਵੱਧਿਆ ਤਾਂ ਦਵਾਬੀ ਕਿਸ ਖੇਤਰ ਵਿੱਚ ਬੋਲੀ ਜਾਂਦੀ ਹੈ ਦਵਾਬੇ ਦੀ ਕਿੱਥੋਂ ਦੀ ਭਾਸ਼ਾ ਹੈ ਦਵਾਬੇ ਦੀ ਹੈ ਤੇ ਇੱਥੇ ਸਾਨੂੰ ਪਤਾ ਹੈ ਜੀ ਚਾਰ ਜ਼ਿਲ੍ਹੇ ਆਉਂਦੇ ਹਨ ਕਿਹੜੇ-ਕਿਹੜੇ ਜਲੰਧਰ ਹੁਸ਼ਿਆਰਪੁਰ ਕਰਪੂਰਥਲਾ ਤੇ ਨਵਾਂ ਸ਼ਹਿਰ ਜਿਸ ਨੂੰ ਕੀ ਕਿਹਾ ਜਾਂਦਾ ਹੈ SBS ਨਗਰ ਵੀ ਕਿਹਾ ਜਾਂਦਾ ਹੈ ਸ਼ਹੀਦ ਭਗਤ ਸਿੰਘ ਨਗਰ ਕਿਹਾ ਜਾਂਦਾ ਹੈ ਦੋਸਤੋ 10 ਕੁਐਸਚਨ ਹੋ ਗਏ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਇਹ ਕਮੈਂਟ ਬਾਕਸ ਵਿੱਚ ਆਪਦੇ ਵਿਊਜ਼ ਦੱਸੋ ਮੈਨੂੰ ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਬਾਅਦ ਤੋਂ ਬਾਅਦ ਸ਼ੇਅਰ ਕਰ ਦਿਓ ਤਾਂ ਜੋ ਇਹ ਕੁਐਸਚਨ ਸਾਰਿਆਂ ਨੂੰ ਪਤਾ ਲੱਗ ਸਕਣ ਦੁਆਬੀ ਕੀ ਹੈ ਦੁਆਬੀ ਸਰਜੀ ਉਪਭਾਸ਼ਾ ਹੈ ਕਿਉਂਕਿ ਦੋਸਤੋ ਦੇਖੋ ਚਾਰ ਆਪਸ਼ਨ ਹਨ ਤੁਸੀਂ ਚਾਰੇ ਆਪਸ਼ਨਾਂ ਦੇਖਣੀਆਂ ਹਨ ਕਿ ਕੀ ਹੈ ਬਟ ਇੱਥੇ ਤਾਂ ਉਪਭਾਸ਼ਾ ਪਿਆ ਸੀ ਉਪਭਾਸ਼ਾ ਤੋਂ ਸਵਾਦ ਤਾਂ ਕੁਝ ਹੋ ਨਹੀਂ ਸਕਦਾ ਤਾਂ ਇਸ ਕਰਕੇ ਆਪਾਂ ਉਪਭਾਸ਼ਾ ਸਿੱਧਾ ਕਹਿ ਦਿੱਤਾ ਬਟ ਕੀ ਹੈ ਜੇਕਰ ਇੱਥੇ ਆਪਸ਼ਨ 'ਚ ਕੋਈ ਹੋਰ ਚੀਜ਼ ਵੀ ਪਈ ਹੁੰਦੀ ਤਾਂ ਇਸ ਕਰਕੇ ਕਹਿੰਨਾ ਚਾਰੇ ਆਪਸ਼ਨਾਂ ਪੜੋ ਐਗਜ਼ਾਮੀਨਰ ਬਹੁਤ ਹੀ ਜ਼ਿਆਦੇ ਐਕਟਿਵ ਮੋਡ ਦੇ ਵਿੱਚ ਪੇਪਰ ਨੂੰ ਸੈੱਟ ਕਰਦਾ ਹੈ ਤਾਂ ਜੋ ਜੋ ਪੈਸਿਵ ਹੁੰਦਾ ਹੈ ਕੈਂਡੀਡੇਟ ਉਹ ਕੀ ਹੈ ਗਲਤ ਕਰਕੇ ਆ ਜਾਂਦਾ ਹੈ ਨੈਕਸਟ ਕਹਿੰਦਾ ਹੈ ਜੀ ਦੁਆਬੀ ਭਾਸ਼ਾ ਕਿਹੜੇ ਖੇਤਰ ਵਿੱਚ ਬੋਲੀ ਜਾਂਦੀ ਹੈ ਤਾਂ ਹੁਣੇ ਮੈਂ ਦੱਸਿਆ ਹੈ ਦੁਆਬੇ ਦੇ ਵਿੱਚ ਚਾਰ ਜ਼ਿਲ੍ਹੇ ਆਉਂਦੇ ਹਨ ਹੁਸ਼ਿਆਰਪੁਰ ਜਲੰਧਰ ਕਰਪੂਰਥਲਾ ਤੇ ਨਵਾਂ ਸ਼ਹਿਰ ਹੁਣ ਦੇਖੋ ਇਹਨਾਂ ਦੇ ਵਿੱਚ ਕੀ ਹੈ ਬਟਾਲਾ ਤੇ ਗਰਦਾਸਪੁਰ ਗਲਤ ਹੋ ਗਿਆ ਜਲੰਧਰ ਤੇ ਹੁਸ਼ਿਆਰਪੁਰ ਸਹੀ ਹੋ ਗਿਆ ਤੁਹਾਨੂੰ ਪਤਾ ਹੋਵੇਗਾ ਤਾਂ ਤੁਸੀਂ ਪਹਿਲੀ ਵਾਰ ਚ ਸਹੀ ਕਰ ਦੋਗੇ ਤੁਸੀਂ ਕੀ ਹੈ ਤੁਹਾਡੇ ਮਾਈਂਡ ਵਿੱਚ ਹੋਣਗੇ ਕਿ ਇਹ ਇਹ ਜ਼ਿਲ੍ਹੇ ਇੱਥੇ ਹਨ ਦੂਜਾ ਦੋਸਤੋ ਜੇਕਰ ਤੁਹਾਨੂੰ ਇਹ ਚਾਰ ਤੇ ਚਾਰ ਮਤਲਬ ਕਿ ਮਾਝੇ ਦੇ ਤੇ ਦੁਆਬੇ ਦੇ ਹੀ ਯਾਦ ਹਨ ਕਿਹੜੇ ਕਿਹੜੇ ਜ਼ਿਲ੍ਹੇ ਹਨ ਤਾਂ ਬਾਕੀ ਜੋ ਰਹਿ ਗਏ ਮਾਲਵੇ ਦੇ ਵਿੱਚ 15 ਜ਼ਿਲ੍ਹੇ ਯਾਦ ਕਰਨ ਦੀ ਉਹਨਾਂ ਨੂੰ ਬਿਲਕੁਲ ਲੋੜ ਨਹੀਂ ਹੈ ਸਮਾਰਟਨੈਸ ਅਪਰੋਚ ਰਹੀ ਤੁਸੀਂ ਜੋ ਉਹਨਾਂ ਤੋਂ ਵੱਖਰੇ ਹੋਣਗੇ ਉਹ ਮਾਲਵੇਰੀਏ ਵਿੱਚ ਹੀ ਆਉਣਗੇ ਜਿਸ ਤਰ੍ਹਾਂ ਕਿ ਪਟਿਆਲਾ ਸੰਗਰੂਰ ਫਿਰੋਜ਼ਪੁਰ ਫਰੀਦਕੋਟ ਜੇਕਰ ਤੁਹਾਨੂੰ ਨਹੀਂ ਵੀ ਯਾਦ ਤਾਂ ਤੁਸੀਂ ਫੇਰ ਵੀ ਇਹ ਸਹੀ ਕਰਕੇ ਆਉਂਗੇ ਕਿ ਮੇਰਾ ਇਹ ਸਹੀ ਹੋਵੇਗਾ ਕਿਉਂਕਿ ਤੁਹਾਨੂੰ ਚਾਰ ਤੇ ਚਾਰ ਅੱਠ ਜ਼ਿਲ੍ਹੇ ਯਾਦ ਹਨ ਨੈਕਸਟ ਕਹਿੰਦਾ ਹੈ ਜੀ ਪੋਠੋਹਾਰੀ ਕੀ ਹੈ ਹੁਣ ਪੋਠੋਹਾਰੀ ਹੈ ਪਹਿਲੀ ਗੱਲ ਤਾਂ ਪੱਪੇ ਨੂੰ ਪਤਾ ਲੱਗ ਗਿਆ ਕਿ ਪਾਕਿਸਤਾਨ ਕਲ ਟ੍ਰਿਕ ਦੱਸੀ ਸੀ ਕਿ ਪਾਕਿਸਤਾਨ ਦੇ ਵਿੱਚ ਇਹ ਬੋਲੀ ਜਾਂਦੀ ਹੈ ਦੂਜਾ ਕੀ ਹੈ ਆਨਸਰ ਇਸ ਦਾ ਕੀ ਆ ਜਾਵੇਗਾ ਉਪ ਭਾਸ਼ਾ ਆਵੇਗਾ ਇੱਥੇ ਭਾਸ਼ਾ ਲਾਇ ਤਾਂ ਗਲਤ ਹੋ ਜਾਵੇਗਾ ਦੋਸਤੋ ਖੇਤਰੀ ਲਾਇ ਤਾਂ ਗਲਤ ਹੋ ਜਾਵੇਗਾ ਉਪ ਭਾਸ਼ਾ ਦਿੱਤਾ ਰਾਈਟ ਆਨਸਰ ਹੈ ਨੈਕਸਟ ਕਹਿੰਦਾ ਹੈ ਜੀ ਪਵਦੀ ਕੀ ਹੈ ਪਵਦੀ एवी ਕੀ ਹੈ ਇੱਕ ਉਪਭਾਸ਼ਾ ਹੈ ਤੇ ਪੀ ਤੋਂ ਕੀ ਹੈ ਪੰਜਾਬ ਤੇ ਪੀ ਤੋਂ ਪੁਵਾਦੀ ਹੁੰਦਾ ਹੈ ਮਤਲਬ ਕੀ ਹੈ ਪੁਵਾਦਾ ਏਰੀਆ ਕਿੱਥੇ ਹੈ ਸਰ ਜੀ ਪੰਜਾਬ ਦੇ ਵਿੱਚ ਹੈ ਨੈਕਸਟ ਕਹਿੰਦਾ ਹੈ ਜੀ ਪੁਵਾਦੀ ਉਪਭਾਸ਼ਾ ਦੇ ਖੇਤਰ ਹਨ ਦੋਸਤੋ ਇਹ ਪੇਪਰ ਏ ਦੇ ਵਿੱਚ ਪੁੱਛਿਆ ਗਿਆ ਸੀ ਪਿਛਲੀ ਵਾਰ ਅਤੇ ਪੇਪਰ ਬੀ ਦੇ ਵਿੱਚ ਵੀ ਪੁੱਛਿਆ ਜਾਂਦਾ ਹੈ ਮੋਸਟ ਰਿਪੀਟਡ ਕੁਐਸਚਨ ਹੈ ਇਹ ਪਵਦੀ ਪੁਬਾਸ਼ਾ ਦੇ ਖੇਤਰਨ ਪਹਿਲਾ ਤਾਂ ਤੁਸੀਂ ਸਿੱਧਾ ਹੀ ਐਲੀਮੀਨੇਟ ਕਰ ਦੋਗੇ ਕਿ ਇਹ ਤਾਂ ਮਾਝੇ ਏਰੀਏ ਦਾ ਬਰਿੰਡਾ ਫਰੀਦਕੋਟ ਇਹ ਵੀ ਗਲਤ ਕਰ ਦੋ ਦੋਸਤੋ ਰੂਪਨਗਰ ਤੇ ਰਾਜਪੁਰਾ ਇਹ ਕੀ ਇਸ ਦਾ ਰਾਈਟ ਆਨਸਰ ਹੈ ਰੂਪਨਗਰ ਰਾਜਪੁਰਾ ਇਹ ਇਸ ਦਾ ਰਾਈਟ ਆਨਸਰ ਹੈ ਤੁਸੀਂ ਦੇਖੋ ਦੋਸਤੋ ਤੇ 30 30 ਕਰਕੇ ਬੋਲਦੇ ਹਨ ਮਤਲਬ ਕੀ ਹੈ ਰੂਪਨਗਰ ਰੋਪੜ ਵੀ ਕਹਿ ਸਕਦਾ 30 30 ਕੀ ਕਰਦਾ 30 ਕੀ ਕਰਦਾ ਸੀ ਨਹੀਂ ਉਥੇ 30 ਕਹਿਣਗੇ ਤਾਂ ਰੂਪਨਗਰ ਤੇ ਰਾਜਪੁਰਾ ਇਹਦਾ ਰਾਈਟ ਆਨਸਰ ਹੈ ਜੀ ਨੈਕਸਟ ਕਹਿੰਦਾ ਹੈ ਪੰਜਾਬੀ ਦੀ ਲੈਂਦੀ ਉਪਭਾਸ਼ਾ ਇਸ ਖੇਤਰ ਵਿੱਚ ਮੌਜੂਦ ਹੈ ਤਾਂ ਪੰਜਾਬੀ ਦੀ ਲੈਂਦੀ ਉਪਭਾਸ਼ਾ ਜੋ ਹੈ ਮਤਲਬ ਕੀ ਹੈ ਕਿਹੜੇ ਖੇਤਰ ਵਿੱਚ ਹੈ ਮਾਝੇ ਖੇਤਰ ਵਿੱਚ ਨਹੀਂ ਸਰ ਜੀ ਜਿਲੰਦਰ ਦੁਆਬ ਚ ਨਈ ਸਰਜੀ ਲੁਧਿਆਣਾ ਰੋਪੜ ਚ ਨਈ ਸਰਜੀ ਤਾਂ ਇਹਦਾ ਰਾਈਟ ਆਨਸਰ ਸਿੱਧਾ ਹੀ ਆ ਜਾਵੇਗਾ ਮੁਲਤਾਨ ਅਤੇ ਝੰਗ ਹੈ ਇਸਦਾ ਰਾਈਟ ਆਨਸਰ ਹੋ ਜਾਵੇਗਾ ਜੀ ਨੈਕਸਟ ਕਹਿੰਦਾ ਹੈ ਪੰਜਾਬੀ ਦੀ ਉਪ ਭਾਸ਼ਾ ਨਹੀਂ ਹੈ ਤਾਂ ਦੇਖ ਲੈਣੇ ਆ ਮਾਜੀ ਹੈ ਜੀ ਜਿਹੜੀ ਹੈ ਅਸੀਂ ਉਹ ਦੇਖ ਲੈਣਾ ਬਸ ਇੱਥੇ ਦੇਖਣਾ ਹੈ ਨਹੀਂ ਪਾਇਆ ਹੋਇਆ ਹੈ ਵਾਦੀ ਵੀ ਹੈ ਮਲਵਈ ਵੀ ਹੈ ਤਾਂ ਦੇਵਨਾਗਰੀ ਕੀ ਹੈ ਇਸ ਦਾ ਆਂਸਰ ਹੋ ਜਾਵੇਗਾ ਕਿਉਂ ਕਿ ਕਿਉਂਕਿ ਇਹ ਇੱਕ ਲਿਪੀ ਹੈ ਅਤੇ ਕਿਸ ਦੀ ਲਿਪੀ ਹੈ ਹਿੰਦੀ ਭਾਸ਼ਾ ਦੀ ਇਹ ਲਿਪੀ ਹੈ ਇਹ ਵੀ ਯਾਦ ਰੱਖਣਾ ਹੈ ਲਿਪੀ ਹੈ ਦੋਸਤੋ ਦੇਵਨਾਗਰੀ ਤਾਂ ਇਸ ਤਰ੍ਹਾਂ ਵੀ ਐਗਜ਼ਾਮੀਨਰ ਤੁਹਾਨੂੰ ਆਊਟ ਕਰ ਸਕਦਾ ਹੈ ਪੇਪਰ ਤੋਂ ਬਾਹਰ ਕਰ ਸਕਦਾ ਹੈ ਬੀ ਅਲਰਟ ਨੈਕਸਟ ਕਹਿੰਦਾ ਹੈ ਜੀ ਕਿਸੇ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਲਈ ਬਣਾਏ ਗਏ ਨਿਯਮਾਂ ਦੇ ਸੰਗ੍ਰਹਿ ਨੂੰ ਕੀ ਕਿਹਾ ਜਾਂਦਾ ਹੈ ਤਾਂ ਦੇਖੋ ਕੱਲ ਆਪਾਂ ਕੁਐਸਚਨ ਕੀਤਾ ਮੈਂ ਤੁਹਾਨੂੰ 12 ਹੀ ਦੱਸੀ ਸੀ ਜਦੋਂ ਉੱਥੇ ਰੂਲ ਆ ਗਏ ਨਿਯਮ ਆ ਗਏ ਤਾਂ ਉਹਨਾਂ ਤੋਂ ਕੀ ਬਣਦਾ ਹੁੰਦਾ ਹੈ ਸਾਨੂੰ ਪਤਾ ਹੈ ਸਰ ਜੀ ਗ੍ਰਾਮਰ ਬਣਦੀ ਹੁੰਦੀ ਹੈ ਤਾਂ ਦੇਖੋ ਗ੍ਰਾਮਰ ਨੂੰ ਪੰਜਾਬੀ ਵਿੱਚ ਕੀ ਕਹਿੰਦੇ ਹਨ ਵਿਆਕਰਨ ਕਹਿੰਦੇ ਹਨ ਬਸ ਤੁਸੀਂ ਸਿੱਧਾ ਹੀ ਨਿਯਮ ਤੋਂ ਯਾਦ ਰੱਖਣਾ ਹੈ ਵਿਆਕਰਨ ਨਾ ਤਾਂ ਰਾਜ ਭਾਸ਼ਾ ਆਵੇਗੀ ਨਾ ਵਿਦਵਾਨਾਂ ਦੀ ਭਾਸ਼ਾ ਨਾ ਉਪ ਭਾਸ਼ਾ ਇੱਥੇ ਕੀ ਅਨਸਰ ਆਵੇਗਾ ਵਿਆਕਰਨ ਦੀ ਭਾਸ਼ਾ ਆਵੇਗਾ ਮੋਸਟ ਇੰਪੋਰਟੈਂਟ ਕੁਐਸਚਨ ਹੈ ਦੋਸਤੋ ਇਹ ਨੈਕਸਟ ਕਹਿੰਦਾ ਹੈ ਜੀ ਮੂੰਹ ਵਿੱਚੋਂ ਨਿਕਲਣ ਵਾਲੀ ਆਵਾਜ਼ ਜਿਸ ਦੀ ਭਾਸ਼ਾ ਵਿੱਚ ਵਰਤੋਂ ਹੁੰਦੀ ਹੈ ਤੇ ਉਸ ਨੂੰ ਵਰਨ ਨਾਲ ਅੰਕਿਤ ਕੀਤਾ ਜਾਂਦਾ ਹੈ ਨੂੰ ਕੀ ਕਹਿੰਦੇ ਹਨ ਜਿਸ ਤਰ੍ਹਾਂ ਕੇ ਬੱਚਾ ਬੋਲਦਾ ਹੈ ਨਿੱਕਾ ਹੁੰਦਾ ਪਾਣੀ ਨੂੰ ਕਹਿੰਦਾ ਹੈ ਮਮ ਪਰ ਥੋੜਾ ਜਿਹਾ ਵੱਡਾ ਹੋ ਜਾਂਦਾ ਹੈ ਤਾਂ ਉਸ ਨੂੰ ਲਿਖਣ ਲੱਗ ਜਾਂਦਾ ਹੈ ਪਾਣੀ ਤਾਂ ਇਹ ਕੀ ਬਣ ਗਿਆ ਇੱਕ ਸ਼ਬਦ ਬਣ ਗਿਆ ਤਾਂ ਦੋਸਤੋ ਇਹਨਾਂ ਨੇ ਲਿਖਿਆ ਹੈ ਹੁਣ ਦੇਖੋ ਅਸੀਂ ਪੰਜਾਬੀ ਬੋਲਦੇ ਹਾਂ ਊੜਾ ਤਾਂ ਜਦੋਂ ਅਸੀਂ ਊੜਾ ਬੋਲਦੇ ਹਾਂ ਤਾਂ ਅਸੀਂ ਇੱਧਰ ਆ ਜੰਨੇ ਆ ਵਰਨਾ ਦੀ ਗੱਲ ਕੀਤੀ ਇਹਨਾਂ ਨੇ ਇੱਥੇ ਬੋਲਿਆ ਊੜਾ ਤਾਂ ਊੜਾ ਬੋਲਿਆ ਤਾਂ ਕੀ ਹੋ ਗਿਆ ਧੁਨੀ ਨਿਕਲੀ ਮੂੰਹ ਦੇ ਵਿੱਚੋਂ ਊੜੇ ਦੀ ਧੁਨੀ ਨਿਕਲੀ ਤਾਂ ਕੀ ਹੋ ਗਿਆ ਸਾਨੂੰ ਇੰਨਾ ਵੀ ਪਤਾ ਹੈ ਕਿ ਇਹ ਸਵਰ ਹੈ ਤਾਂ ਧੁਨੀ ਨਿਕਲਿਆ ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਜੀ ਧੁਨੀਆਂ ਧੁਨੀ ਤੋਂ ਬਾਅਦ ਕੀ ਹੈ ਦੋ ਅੱਖਰਾਂ ਨੂੰ ਜੋੜ ਕੇ ਜਿਵੇਂ ਰਾਰੇ ਤੇ ਮੰਮੇ ਨੂੰ ਜੋੜ ਕੇ ਰੰਮ ਬਣ ਗਿਆ ਮਤਲਬ ਇੱਕ ਸ਼ਬਦ ਬਣ ਗਿਆ ਐਡਾ ਮਮਾ ਨੰਨਾ ਤਿੰਨ ਕੀਆ ਵਰਣ ਸਿਹਨ ਨੂੰ ਜੋੜ ਕੇ ਕੀ ਬਣ ਗਿਆ ਆਮਨ ਬਣ ਗਿਆ ਮਤਲਬ ਕਿ ਇੱਕ ਸ਼ਬਦ ਬਣ ਗਿਆ ਤਾਂ ਧੁਣੀ ਕੀ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ ਨੈਕਸਟ ਕਹਿੰਦਾ ਹੈ ਪੰਜਾਬੀ ਸਵਾਰ ਧੁਨੀਆਂ ਨੂੰ ਕਿੰਨੇ ਪ੍ਰਕਾਰ ਨਾਲ ਵੰਡਿਆ ਜਾਂਦਾ ਹੈ ਦੋਸਤੋ ਸਵਾਰ ਦੀ ਗੱਲ ਹੋਈ ਹੈ ਤਾਂ ਸਵਰ ਕਿੰਨੇ ਹਨ ਸਾਡੇ ਤਿੰਨ ਹਨ ਸਰ ਜੀ ਇੱਕ ਊੜਾ ਐੜਾ ਤੇ ਈੜੀ ਤਿੰਨ ਸਾਨੂੰ ਪਤਾ ਹੈ ਜੀ ਸਾਡੇ ਸਵਰ ਹਨ ਤੇ ਤਿੰਨਾਂ ਨੂੰ ਕੀ ਆ ਧੁਨੀਆਂ ਮਤਲਬ ਕੀ ਆ ਮਾਤਰਾਵਾਂ ਵੀ ਲੱਗਦੀਆਂ ਹਨ ਤਾਂ ਉਸ ਦੀ ਟ੍ਰਿਕ ਸਾਰਿਆਂ ਨੂੰ ਪਤਾ ਹੋਵੇਗਾ ਕਿ 343 ਟ੍ਰਿਕ ਹੈ 343 ਮਤਲਬ ਕਿ ਊੜੇ ਨੂੰ ਤਿੰਨ ਲਗਾਣ ਲੱਗਦੀਆਂ ਹਨ ਕਿਹੜੀਆਂ-ਕਿਹੜੀਆਂ ਇੱਕ ਤਾਂ ਮੂੰਹ ਖੁੱਲਾ ਹੁੰਦਾ ਹੈ ਕੁਐਸਚਨ ਸਿੱਧਾ ਬੰਦਾ ਹੈ ਊੜੇ ਦਾ ਜਦੋਂ ਮੂੰਹ ਖੁੱਲਾ ਹੁੰਦਾ ਤਾਂ ਕਿਹੜੀ ਲਗ ਲੱਗਦੀ ਹੈ ਇੱਕ ਤਾਂ ਹੋ ਗਿਆ ਖੋੜਾ ਇੱਕ ਹੋ ਗਿਆ ਔਂਕੜ ਇੱਕ ਹੋ ਗਿਆ ਦਲੈਂਕੜ ਤਾਂ ਊੜੇ ਨੂੰ ਕੀ ਹੋ ਗਿਆ ਸਰ ਜੀ ਤਿੰਨ ਲੱਗ ਗਈਆਂ ਲਗਾ ਐੜ ਦੀ ਗੱਲ ਕੀਤੀ ਜਾਵੇ ਜਦੋਂ ਐੜਾ ਜਮਾ ਮੁਕਤ ਹੁੰਦਾ ਹੈ ਤਾਂ ਉਸ ਨੂੰ ਮੁਕਤਾ ਲੱਗਦਾ ਹੈ ਇੱਕ ਕੀ ਲੱਗਦਾ ਹੈ ਐੜੇ ਨੂੰ ਦਲਾਵਾਂ ਲੱਗਦੀਆਂ ਹਨ ਇੱਕ ਐੜੇ ਨੂੰ ਕਨੌੜਾ ਲੱਗਦਾ ਹੈ ਤੇ ਇੱਕ ਐੜੇ ਨੂੰ ਕੀ ਲੱਗਦਾ ਹੈ ਕੰਨਾ ਲੱਗਦਾ ਹੈ ਤਾਂ ਇਹ ਕਿੰਨਾ ਹੋ ਗਿਆ 4 ਹੋ ਗਿਆ ਜੇਕਰ ਈੜੀ ਦੀ ਗੱਲ ਕੀਤੀ ਜਾਵੇ ਤਾਂ ਈੜੀ ਨੂੰ ਇੱਕ ਲੱਗਦੀ ਹੈ ਲਾ ਇੱਕ ਕੀ ਲੱਗਦੀ ਹੈ ਈੜੀ ਨੂੰ ਵਿਆਰੀ ਸਿਆਰੀ ਸੋਰੀ ਇੱਕ ਲੱਗਦੀ ਹੈ ਈੜੀ ਨੂੰ ਬਿਹਾਰੀ ਤਾਂ ਇਹ ਕਿੰਨੀਆਂ ਹੋ ਗਈਆਂ ਤਿੰਨ ਹੋ ਗਈਆਂ ਤਾਂ ਦੋਸਤੋ ਆਈ ਹੋਪ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ 343 ਟ੍ਰਿਕ ਇਸੇ ਕਰਕੇ ਸੀ ਕਿ ਤੁਹਾਨੂੰ ਇਹ ਵੀ ਪਤਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਤਿੰਨ ਪ੍ਰਕਾਰ ਨਾਲ ਵੰਡਿਆ ਗਿਆ ਹੈ ਸਵਰ ਧੁਨੀਆਂ ਨੂੰ ਸੌਰੀ ਸਵਰ ਧੁਨੀਆਂ ਇੱਥੇ ਪਾਇਆ ਪੰਜਾਬੀ ਸਵਰ ਧੁਨੀਆਂ ਨੂੰ ਕਿੰਨੇ ਪ੍ਰਕਾਰ ਨਾਲ ਵੰਡਿਆ ਗਿਆ ਹੈ ਤਾਂ ਇੱਥੇ ਵੈਸੇ ਤਾਂ ਸਵਰ ਧੁਨੀਆਂ ਸਾਡੀਆਂ 10 ਹਨ ਤਾਂ ਸਵਰਾਂ ਨੂੰ ਸਵਰ ਧੁਨੀਆਂ ਨੂੰ ਕੀ ਆ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ ਊੜਾ ਐੜਾ ਈੜੀ ਤੇ ਤਿੰਨਾਂ ਸਵਰਾਂ ਨੂੰ ਕਿੰਨੀਆਂ ਲੱਗਦੀਆਂ 10 ਲੱਗਦੀਆਂ ਇੱਥੇ ਕੀ ਹੈ ਪੰਜਾਬੀ ਸਵਰ ਕਿੰਨੇ ਹਨ ਇਹ ਆ ਸਕਦਾ ਸੀ ਪੰਜਾਬੀ ਸਵਰ ਕਿੰਨੇ ਹਨ ਤਾਂ ਉਹ ਤਿੰਨ ਹਨ ਜੇਕਰ ਧੁਨੀਆਂ ਦੀ ਗੱਲ ਕੀਤੀ ਤਾਂ ਉਹ ਕਿੰਨੀਆਂ ਹਨ 10 ਹਨ ਨੈਕਸਟ ਕਹਿੰਦਾ ਹੈ ਦੋਸਤੋ ਕੋਆਪਰੇਟਿਵ ਬੈਂਕ ਵਿੱਚ ਆਇਆ ਹੋਇਆ ਕੁਐਸਚਨ ਹੈ ਦੋਸਤੋ ਇਹ ਬਹੁਤ ਹੀ ਮੁਸ਼ਕਲ ਨਾਲ ਲੱਗਿਆ ਹੈ ਕੁਐਸਚਨ ਇਹ ਬੜਾ ਇੰਪੋਰਟੈਂਟ ਕੁਐਸਚਨ ਹੈ ਵਾਵੇ ਦੀ ਥਾਂ ਤੇ ਮੰਮਾ ਕਿਸ ਉਪਭਾਸ਼ਾ ਵਿੱਚ ਬੋਲੇ ਜਾਂਦਾ ਹੈ ਹੁਣ ਦੋਸਤੋ ਇਸ ਨੂੰ ਕਰਨ ਦੀ ਸਮਾਰਟਨੈਸ ਅਪਰੋਚ ਇਹ ਹੈ ਕਿ ਜੇਕਰ ਤੁਸੀਂ ਥੋੜਾ ਜਿਹਾ ਵੀ ਮੈਨੂੰ ਸੁਣਿਆ ਹੈ ਤਾਂ ਇਸ ਕੁਐਸਚਨ ਨੂੰ ਗਲਤ ਨਹੀਂ ਕਰਦੇ ਮੰਮਾ ਤੇ ਵਾਵਾ ਹੈ ਕਿਹੜੇ ਅੱਖਰ ਦੇ ਵਿੱਚੋਂ ਦਾ ਕਿਹੜੇ ਸ਼ਬਦ ਚੋਂ ਦਾ ਹੈ ਮੰਮਾ ਦੇ ਝੱਜਾ ਪਾਇਆ ਹੋਇਆ ਮਾਜੀ ਚ ਗਲਤ ਕਰ ਦੋ ਆਹ ਦਾ ਸਿੱਧਾ ਹੀ ਗਲਤ ਹੋ ਗਿਆ ਮੰਮੇ ਤੇ ਵਾਹਵੀ ਦੀ ਗੱਲ ਹੀ ਨਹੀਂ ਹੋਈ ਇਹ ਵੀ ਗਲਤ ਹੋ ਗਿਆ ਤਾਂ ਇਨਤਨ ਚ ਨਹੀਂ ਪਾਇਆ ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ ਕੋਈ ਨਹੀਂ ਕਿਉਂਕਿ ਮੰਮਾ ਤੇ ਵਾਵਾ ਹੈ ਤਾਂ ਵਿੱਚ ਕੀ ਹੈ ਲੱਲਾ ਹੀ ਪਵੇਗਾ ਤਾਂ ਮਾਲਵਾ ਪੰਜ ਆਵੇਗਾ ਤਾਂ ਉੱਥੇ ਵਾਹਵੀ ਥਾਂ ਤੇ ਮੰਮਾ ਬੋਲਿਆ ਜਾਂਦਾ ਹੈ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਹੈ ਤੀਵੀ ਤੀਵੀ ਕੀ ਹੈ ਇਗਜ਼ਾਮਪਲ ਹੈ ਉਦਾਹਰਨ ਹੈ ਨੈਕਸਟ ਕਹਿੰਦਾ ਹੈ ਬਨਜਾਰਾ ਨੂੰ ਬਨਜਾਰਾ ਕਿਸ ਇਲਾਕੇ ਵਿੱਚ ਕਿਹਾ ਜਾਂਦਾ ਹੈ ਇਹ ਦੋਸਤੋ ਮਾਰਕ ਫੈਡ ਵਿੱਚ ਆਇਆ ਸੀ ਕੁਐਸਚਨ ਤਾਂ ਬਨਜਾਰਾ ਨੂੰ ਬਨਜਾਰਾ ਮਤਲਬ ਕੀ ਹੈ ਵਾਵੇ ਦੀ ਜਗ੍ਹਾ ਤੇ ਬੱਬਾ ਬੋਲਿਆ ਤਾਂ ਤੁਹਾਨੂੰ ਟ੍ਰਿਕ ਦੱਸੀ ਸੀ ਕਿ ਬੱਬੇ ਦੀ ਆਵਾਜ਼ ਕਿੱਥੇ ਆਉਂਦੀ ਹੈ ਤਾਂ ਬੱਬੇ ਦੀ ਆਵਾਜ਼ ਦਵਾਬੇ ਵਿੱਚ ਹੀ ਆਉਂਦੀ ਹੈ ਤਾਂ ਇਹ ਇਸ ਦਾ ਰਾਈਟ ਆਨਸਰ ਸੀ ਦੋਸਤੋ ਤਾਂ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਲਾਈਕ ਜਰੂਰ ਕਰੋ ਜੇਕਰ ਵਧੀਆ ਲੱਗੀ ਕਮੈਂਟ ਕਰਕੇ ਦੱਸੋ ਕਮੈਂਟ ਤੇ ਵੱਧ ਤੋਂ ਵੱਧ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਥੈਂਕਸ ਫॉर ਵਾਚਿੰਗ ਮਾਈ ਥਿਸ ਵੀਡੀਓ ਸਤਿ ਸ਼੍ਰੀ ਅਕਾਲ ਜੀ